ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੋਹਲਾ ਸਾਹਿਬ ਤੋਂ ਦੋਸਤੋ ਇੱਕ ਸੜਕ ਪਿੰਡ ਰਤੋਕੇ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਵੀਰ ਗਿੰਦਰ ਦਾ ਘਰ ਆ ਤੇ ਗਿੰਦਰ ਚੋਹਲੇ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਇੱਕ ਵੀਡੀਓ ਆਪਾਂ ਇਸ ਘਰੋਂ ਪਾਈ ਸੀ ਅੱਜ ਤੋਂ ਕੋਈ ਹਫ਼ਤਾ ਖੰਡ ਕੁ ਪਹਿਲਾਂ। ਪਸ਼ੂ ਵਪਾਰ ਦਾ ਕੀਤਾ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਲਿਆ ਕੇ ਕੋਈ ਦੋ ਚਾਰ ਨਗ ਸੇਲ ਕਰ ਦਿੰਦਾ। ਮੱਝਾਂ ਚੰਗੀਆਂ, ਝੋਟੀਆਂ ਚੰਗੀਆਂ ਆਉਂਦੀਆਂ ਨੇ, ਵਹਿੜਾਂ, ਹਰ ਇੱਕ ਤਰ੍ਹਾਂ ਦੇ ਹਰ ਇੱਕ ਕਿਸਮ ਦੇ ਪਸ਼ੂ ਜਿਹੜੇ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਤਿੰਨ ਦਿਖਾਉਣੇ ਆ। ਦੋ ਗੱਭਣ ਪਸ਼ੂ ਆ, ਇੱਕ ਝੋਟੀ ਪਹਿਲਣ ਪਲੂਣ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ, ਤਾਜੀ ਸੱਜਰ। ਸੋ ਇਹ ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਵੀਰ ਗਿੰਦਰ ਦੇਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਪੰਦਰਾਂ ਸਤੰਬਰ ਆ, ਨੋਟ ਕਰੋ ਤੁਸੀਂ। ਸਮਾਂ ਕੋਈ ਦੁਪਹਿਰ ਦੇ ਡੇਢ ਪੌਣੇ ਦੋ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਗਿੰਦਰ ਚੋਹਲੇ ਦੇ ਨਾਲ। ਲੈ ਵੀ ਵੀਰ ਗਿੰਦਰ, ਕੀ ਹਾਲ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਤੁਸੀਂ ਸੁਣਾਓ ਭਾਜੀ, ਠੀਕ ਠਾਕ ਜੀ?
ਬੜੇ ਵਧੀਆ ਗਿੰਦਰ ਸਿੰਘ, ਠੀਕ ਠਾਕ?
ਠੀਕ ਠਾਕ।
ਚਲੋ ਸ਼ੁਕਰ ਆ ਮਾਲਕ ਦਾ। ਗਿੰਦਰ, ਪਸ਼ੂ ਉਦੋਂ ਆਪਾਂ ਇੱਕ ਹੀ ਪਾਈ ਸੀ ਝੋਟੀ।
ਹਾਂਜੀ।
ਆਹ
ਉਹ ਫਿਰ ਇੱਕ ਪਾਉਣੀ ਆ ਤੇ ਉਦੋਂ ਵੀ ਦੋ ਹੀ ਮੁੜ ਕੇ ਇੱਕ ਰਹਿ ਗਈ, ਹੁਣ ਅੱਜ ਚੌਂ ਦੀ ਪਾਉਣੀ ਸੀ।
ਆਹ
ਫਿਰ ਉਹ ਵੱਡੀ ਮੈਂਹ ਦਾ ਸੌਦਾ ਹੋ ਗਿਆ ਪਰਲੀ ਦਾ।
ਅੱਛਾ, ਇੱਕ ਵਿਕ ਗਈ ਆ।
ਉਹ ਸਿਰੇ ਤੇ ਤਾਂਹੀਓ ਪਰਲੇ ਬੰਨੇ ਕਰ ਲਿਆ।
ਲਓ ਦੋਸਤੋ, ਸਵਾ ਲੱਖ ਰੁਪਈਆ ਵੱਟ ਕੇ ਵੀਰ ਬੈਠਾ। ਪਰਲੇ ਬੰਨੇ ਲਾਸਟ ਦੇ ਵਿੱਚ ਝੋਟੀ ਬੜੀ ਖੂਬਸੂਰਤ ਚੰਗੀ ਵੀਰ ਨੇ ਪਾਈ ਆ, ਬਹੁਤ ਵਧੀਆ ਚੰਗੀ ਝੋਟੀ ਆ। ਚਲੋ ਫਿਲਹਾਲ ਉਹ ਸੇਲ ਹੋ ਗਈ ਆ, ਉਹਦੀ ਆਪਾਂ ਗੱਲਬਾਤ ਨਹੀਂ ਕਰਾਂਗੇ, ਠੀਕ ਆ। ਜਿਹੜਾ ਪਸ਼ੂ ਵਿਕਿਆ, ਜਿਹੜੇ ਸੇਲ ਦੇ ਲਈ ਅਵੇਲੇਬਲ ਨੇ, ਉਹ ਜਿਹੜੇ ਤੁਸੀਂ ਇਹ ਸਾਹਮਣੇ ਪਸ਼ੂ ਦੇਖ ਰਹੇ ਜੀ। ਇੱਕ ਵਹਿੜ ਆ ਗੱਭਣ, ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ ਤੇ ਇੱਕ ਝੋਟੀ ਸੂਈ ਆ। ਅੱਛਾ ਗਿੰਦਰ, ਪਸ਼ੂ ਅੱਜ ਤਿੰਨ ਹੀ ਆਪਣੇ ਕੋਲ ਫਿਲਹਾਲ ਜਿਹੜੇ ਵਿਕਾਊ ਆ?
ਹਾਂਜੀ, ਤਿੰਨ ਹੀ ਆ ਜੀ।
ਠੀਕ ਆ। ਤੇ
ਇਹ ਇੱਕ ਤੇ ਆ ਵੱਛੀ ਆ ਤੇ ਦੋ ਮਈਆਂ।
ਵਾਹ, ਠੀਕ ਆ। ਤੇ ਸ਼ੁਰੂਆਤ ਗਿੰਦਰ ਇੱਥੋਂ ਕਰ ਲੈਨੇ ਆ, ਵੱਛੀ ਤੋਂ ਕਰ ਲਓ ਬੇਸ਼ੱਕ।
ਹਾਂਜੀ।
ਸੋ ਦੋਸਤੋ ਇੱਕ ਝੋਟੀ ਵੀ ਤੁਹਾਨੂੰ ਦਿਖਾਵਾਂਗੇ, ਪਹਿਲਾ ਸੂਆ ਝੋਟੀ ਸੂਈ ਆ, ਉਹ ਤੁਸੀਂ ਸੈਕਿੰਡ ਨੰਬਰ ਤੇ ਦੇਖੋਗੇ। ਤੇ ਸ਼ੁਰੂਆਤ ਆਪਾਂ ਐਸੇ ਵਹਿੜ ਤੋਂ ਕਰਦੇ ਆ। ਇਹ ਗੱਭਣ ਆ, ਸੂਆ ਗਾ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਆ।
ਦੂਜਾ ਸੂਆ।
ਹਾਂਜੀ।
ਤੇ ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਬਸ ਦੋ ਚਾਰ ਦਿਨ ਹੀ ਲਾ ਲਓ, ਅੱਜ ਸੂਪੇ ਸਵੇਰੇ ਸੂਪੇ।
ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਸੀਲ ਸੂਲ ਬਹੁਤ ਆ, ਜਿਸ ਤਰ੍ਹਾਂ ਮਰਜੀ ਮਈਆਂ ਵਾਂਗੂ ਨਹਾਉਂਦੀ ਆ।
ਲਓ ਜੀ। ਆਹ
ਇਹ ਨਹੀਂ ਵੀ ਜਦੋਂ ਨਵਾਉਣਾ ਵਾ ਖੌਰੂ ਪਾਉਣਾ ਇਹਨੇ ਜਾਂ ਕੋਈ ਗੱਲ, ਜਿੱਧਰ ਨੂੰ ਮਰਜੀ ਕਿੱਧਰ ਨੂੰ ਮਰਜੀ ਹੱਥ ਲਾਈ ਜਾਓ ਤੇ ਸੀਲ ਬਹੁਤ ਆ।
ਵੀ ਧੀਰੀ ਧੂਰੀ ਬਹੁਤ ਆ ਹੈ। ਲਓ ਜੀ। ਸੋ ਤਿੱਪਣ ਤਪਾਉਣ ਦੀ ਓਕੇ ਰਿਪੋਰਟ ਹੈ।
ਟਿੱਪਣ ਓਕੇ ਆ ਜੀ, ਕੋਈ ਇਹਦੇ ਵਿੱਚ ਭੋਰਾ ਜਿੰਨਾ ਵੀ ਨਹੀਂ, ਮਤਲਬ ਅਜੇ ਆਉਣ ਵੀ ਸ਼ਾਇਦ ਹੀ ਦਿਆ, ਹੋ ਸਕਦਾ ਦੋ ਚਾਰ ਦਿਨ ਲੈ ਜੇ, ਪਰ ਤਿਆਰੀ ਤੇ ਹੀ ਆ ਕੇ।
ਲਓ ਜੀ। ਬੋਲਾ ਨਹੀਂ ਭੰਨਿਆ ਹੈ।
ਹਾਂਜੀ।
ਲਓ ਵੀ ਦੋਸਤੋ, ਸ਼ਾਇਦ ਹੀ ਆਉਂਦਾ ਤਿੱਪਣ ਚ।
ਬਾਕੀ ਹਾਂਜੀ,
ਅਜੇ ਦੂਜਾ ਸੂਆ ਦੋਸਤੋ ਇਸ ਵਾਰ ਨੇ ਸੂਣਾ, ਦਿਨ ਪੰਜ ਲੈ ਜੇ, ਚਾਰ ਲੈ ਜੇ। ਸੋ ਬਾਕੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਇੱਕ ਥੋੜਾ ਜਿਹਾ ਨਿਸ਼ਾਨ ਦਾਗ ਦੇ ਉੱਪਰ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਵੀ ਇੱਥੇ ਆਣ ਕੇ ਬਹੁਤੇ ਵੀਰ ਬਾਅਦ ਵਿੱਚ ਆਖੋ ਵੀ ਵੀਰ ਸਾਈ ਬਿਆਨਾ ਪਾਇਆ ਤੇ ਦਾਗ ਨਿਸ਼ਾਨ ਲੰਪੀ ਸਕਿਨ ਦੇ ਦੋ ਤਿੰਨ ਸਾਲ ਪਹਿਲਾਂ ਬਿਮਾਰੀ ਆਈ ਸੀ, ਉਹਦੇ ਦਾਗ ਜਿਹੜੇ ਨਿਸ਼ਾਨ ਕਈ ਵਹਿੜਾਂ ਦੇ ਵਿੱਚ ਅੱਜ ਵੀ ਆਪਾਂ ਨੂੰ ਵੇਖਣ ਦੇ ਵਿੱਚ ਮਿਲਦੇ ਆ। ਉਹ ਨਿਸ਼ਾਨ ਨਿਸ਼ੂਨ ਜੇ ਆ, ਠੀਕ ਆ ਜੀ, ਪੁਰਾਣੇ ਜਿਹੜੇ।
ਉਹ ਹੈਗੇ ਸਾਰੇ ਸਰੀਰ ਤੇ।
ਤੇ ਕ੍ਰੋਸ ਅੰਗ ਦੇ ਵਿੱਚ ਆ, ਬਦਾਮੀ ਰੰਗ ਆ। ਤੇ ਇੱਕ ਵਾਰੀ ਤੋੜ ਕੇ ਵੀਰ ਗਿੰਦਰ ਮਾੜਾ ਜਿਹਾ ਦਿਖਾ ਦਿਓ ਲੰਬਾ।
ਜਰਸੀ ਕ੍ਰਾਸ ਆ ਜੀ।
ਠੀਕ ਆ ਜੀ।
ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ। ਸੋ ਦੂਜਾ ਸੂਆ, ਦਿਨ ਪੰਜ ਚਾਰ ਪੰਜ ਚਾਰ ਹਜੇ ਘੱਟੋ ਘੱਟ ਲੈ ਜਾਊਗੀ। ਤੇ ਤਿੱਪਣ ਤਪਾਉਣ ਦੀ ਇੱਕ ਨੰਬਰ ਆ, ਠੀਕ ਆ ਜੀ। ਉਹ ਤੁਹਾਨੂੰ ਦੱਸ ਹੀ ਦਿੱਤੀ ਹੈ, ਸ਼ੋਰਿਟੀ ਦੇ ਦਿੱਤੀ ਹੈ ਵੀ ਤਿੱਪਣ ਦਾ ਪਸ਼ੂ ਮਾੜਾ ਨਹੀਂਗਾ। ਪਹਿਲਾਂ ਹੀ ਆਪਣੀ ਤਸੱਲੀ ਕਰਕੇ ਮਾਲ ਲਿਆ ਜਾਂਦਾ।
ਬਾਕੀ ਆਪਦੀ ਤਸੱਲੀ ਕਰਕੇ ਖੜੇ ਕੋਈ ਵੀ ਜੀ,
ਹਾਂ ਬਿਲਕੁਲ ਬਿਲਕੁਲ।
ਜਿੰਨੇ ਰੁਪਈਏ ਦੇਣੇ ਆ ਉਹਦੀ ਤਸੱਲੀ ਕਰੇ।
ਸੋ ਦੋਸਤੋ ਥਣ ਜਿਹੜਾ ਨੋਕ ਵਾਲਾ ਥਣ, ਸਪੇਸ ਕੋਈ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ।
ਤੇ ਆ ਮੇਰਾ ਕਰ।
ਸੋ ਬਾਕੀ ਤੁਸੀਂ ਇਹ ਭਾਂਡਾ ਥਣ ਵੇਖ ਹੀ ਲਓ। ਪੰਜਾਂ ਚੌਂ ਦਿਨਾਂ ਦੇ ਵਿੱਚ ਜਿੰਨੀ ਕੁ ਤਿਆਰੀ ਕਰਨੀ ਹੈ ਨਾਰਮਲ ਉਨੀ ਕਰਕੇ ਸੂਪੂਗੀ ਕਰਮਾਂ ਵਾਲੀ, ਠੀਕ ਆ। ਸੋ ਗੱਬਣ ਤਿਆਰੀ ਵਾਲੀ ਵੈੜ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਦਿੱਤੀ ਹੈ।
ਬਾਕੀ ਸੰਧੂ ਸਾਹਿਬ ਤੁਰਦੀ ਤਰਦੀ ਵੇਖ ਲਈ ਆ, ਆ ਨਾ ਮਾੜੀ ਜੀ ਆਵੇ ਆ ਗੁੰਮੀ ਜੀ ਹੈਗੀ ਆ, ਤੁਰਦੀ ਸਹੀ ਆ, ਕੋਈ ਲੱਤ ਨਹੀਂ ਲਗਾਉਂਦੀ ਕੁਛ ਨਹੀਂ।
ਹਾਂ ਹਾਂਜੀ, ਅੱਛਾ ਅੱਛਾ ਜੀ। ਇਹ ਪਸ਼ੂਆਂ ਦੇ ਕਈਆਂ ਪਸ਼ੂਆਂ ਦੇ ਬਣ ਜਾਂਦੀ ਹੈ ਕੋਈ ਬਹਿਣ ਖਲੋਣ ਕਰਕੇ ਕੋਈ ਜ਼ਖਮ ਹੋ।
ਹਾਂਜੀ ਆ ਪੱਕੇ ਪੁੱਕੇ ਥਾਂ ਦਾ ਕਰਕੇ ਹੀ ਆਉਂਦੇ ਵੀ ਹੋ ਗਈ।
ਠੀਕ ਹੈ ਜੀ। ਥੋੜੀ ਜਿਹੜੀ ਦੋਸਤੋ ਇੱਕ ਖੁੱਚਾਂ ਦੇ ਉੱਪਰ ਤੁਸੀਂ ਵੇਖੋਗੇ ਗੁੰਮੀ ਜੀ ਬਣੀ ਆ, ਤੇ ਕਈ ਪਸ਼ੂਆਂ ਦੇ ਵਿੱਚ ਮੱਝਾਂ ਝੋਟੀਆਂ ਤੇ ਗੋਡਿਆਂ ਦੇ ਉੱਪਰ ਕਈ ਵਾਰਾਂ ਜਿਹੜੇ ਇਹ ਆਪਾਂ ਨੂੰ ਨਜ਼ਰ ਆ ਜਾਂਦੇ ਆ, ਠੀਕ ਹੈ ਜੀ।
ਹੂੰ ਹੂੰ
ਬਹਿਣ ਖਲੋਣ ਦੇ ਵਿੱਚ ਪਸ਼ੂ ਦੇ ਕਈ ਵਾਰ ਪੱਕੀ ਜਗ੍ਹਾ ਤੇ ਰਹਿਣ ਕਰਕੇ ਇਹ ਚੀਜ਼ਾਂ ਕਿਤੇ ਨਾ ਕਿਤੇ ਵੇਖਣ ਦੇ ਵਿੱਚ ਮਿਲ ਜਾਂਦੀਆਂ ਨੇ। ਗਿੰਦਰ, ਇਹ ਵੱਛੀ ਇਹ ਵੈੜ ਵੀਰ ਦੇਣੀ ਕਿੰਨੇ ਦੀ ਆਪਾਂ ਜਿਹੜੀ ਹਾਂ ਨਾ ਵਾਲੀ ਗੱਲਬਾਤ?
ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਸੰਧੂ ਸਾਹਿਬ ਕਰੀ ਜਾਈਏ, ਐਂਡ ਹਾਂ ਨਾ ਹੀ ਬੱਤੀ ਹਜ਼ਾਰ ਰੁਪਏ ਦੇ ਦਿਆਂ।
ਆਹ ਬੱਤੀ ਦੀ, ਠੀਕ ਆ।
ਹਾਂਜੀ
ਹੋਰ ਵੀ ਚਲੋ ਕੋਈ ਆਏਗਾ ਤਾਂ ਕੋਈ ਰੱਸਾ ਚੜਾਈ ਕਰਦੇ ਆ ਜਮਾਨ ਤਾਂ।
ਉਹ ਮਾਨ ਕਰਾਂਗੇ ਕਰਾਂਗੇ ਭਾਜੀ, ਉਹ ਨਹੀਂ ਗੱਲ ਵੀ ਆਪਾਂ ਹੁਣ ਬੱਤੀ ਤੇ ਲੀਕ ਹੀ ਮਾਰਦੀ ਆ ਵੀ ਮੁੜ ਕੇ ਰੁਪਈਆ ਵੀ ਨੀ ਛੱਡਣਾ, ਜ਼ਰੂਰ ਕਰਾਂਗੇ ਜਿੰਨਾ ਵੀ ਹੋ ਸਕਿਆ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਆਹ ਸਹੀ ਹੈ, ਸਹੀ ਹੈ।
ਹਾਂਜੀ ਕੋਈ ਵੀ ਵੀਰ ਭੈਣ ਭਰਾ ਆਉਂਦਾ ਵਾ ਆਪਦੇ, ਕੋਈ ਨਹੀਂ ਮਾਨ ਤਾਨ ਆਊਗਾ ਤੇ ਆਪਣੇ ਤੋਂ ਕੋਈ ਗੱਲ ਹੀ ਨਹੀਂ।
ਤਾਂ ਦੋਸਤੋ ਨਾਰਮਲ ਰੇਟਾਂ ਦੇ ਉੱਪਰ ਹੀ ਪਸ਼ੂ ਮਿਲਣਗੇ, ਠੀਕ ਆ। ਹਾਂ ਜ਼ਰੂਰ।
ਹਾਂਜੀ
ਲਓ ਵੀ ਜਿੰਨਾ ਵੀ ਹੋ ਸਕਦਾ ਦੋਸਤੋ ਵੀਰਾਂ ਦਾ ਮਾਨਤਾਨ ਕਰ ਦਿਆਂਗੇ ਬੱਤੀ ਹਜ਼ਾਰ ਦੇ ਵਿੱਚੋਂ ਵੀ, ਠੀਕ ਹੈ। ਡਿਮਾਂਡ ਕੁਛ ਵੀ ਹੋਵੇ ਬੱਤੀ ਹਜ਼ਾਰ ਲੈਦੇ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਸੋ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ, ਇੱਕ ਸੈਕਿੰਡ ਨੰਬਰ ਤੇ ਇਧਰ ਝੋਟੀ ਤੁਸੀਂ ਦੇਖੋ। ਪਹਿਲਾ ਸੂਆ ਕਿੱਧਰ ਸੂਈ ਹੈ ਝੋਟੀ?
ਹਾਂਜੀ ਹਾਂਜੀ
ਲਓ ਜੀ ਪਹਿਲਣ ਝੋਟੀ ਸੂਈ ਆ ਦੋਸਤੋ। ਮਗਰ ਕੀ ਇਹਦੇ?
ਮੂੰਹੋਂ ਚਾਰ ਦੰਦ ਆ ਜੀ, ਮੂੰਹ ਦੀ ਬਾਕੀ ਇੰਨਾ ਵਾ ਵੀ
ਮੂੰਹ ਚੌਗੀ ਆ। ਮਗਰ ਕੱਟਾ ਕਿ ਕੱਟੀ?
ਮਗਰ ਕੱਟਾ ਵਾ ਜੀ।
ਲਓ ਜੀ ਗਿੱਲਾ ਨਾੜੂ ਆ ਬਿਲਕੁਲ ਬੱਚੇ ਦੇ ਨਾਲ ਆ, ਗਿੱਲੇ ਨਾੜੂ ਨਾਲ ਬੱਚਾ। ਅੱਜ ਦੂਜਾ ਕਿ ਤੀਜਾ ਦਿਨ ਹੋਊਗਾ?
ਫਿਰ ਮੂੰਹ ਦੀ ਬਹੁਤ ਪੋਲੀ ਪੋਲੀ, ਕੋਈ ਚੱਕਰ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਖੜਾ
ਅੱਛਾ ਜੀ। ਲਓ ਜੀ, ਸੋ ਮੂੰਹ ਮਾ ਫੜਾਉਂਦੀ ਹੈ, ਠੀਕ ਹੈ ਜੀ।
ਹੈਗੀ ਵੀ ਚਾਰ ਦੰਦ ਮੂੰਹ ਆਵੇ, ਸਾਈਡ ਵਾਲੀਆਂ ਕੰਨੀਆਂ ਖਲੋਤੀਆਂ, ਇਧਰੋਂ ਸੁੱਟਿਆ ਚੌਗਾ।
ਲਓ ਜੀ, ਠੀਕ ਹੈ ਜੀ। ਸੋ ਛੇਕਦੇ ਤੇ ਬਿਲਕੁਲ ਕੰਨੀ ਵਾਲੇ ਦੰਦ ਹਜੇ ਖੜੇ ਆ ਲਗਭਗ, ਤੇ ਚੌਗੀ ਕੱਟੀ ਆ, ਚੌਗੀ ਝੋਟੀ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਲੰਬਾਈ ਲੰਬੂਈ ਤੁਸੀਂ ਝੋਟੀ ਦੀ ਚੈੱਕ ਕਰੋ। ਸੋ ਵੇਲ ਵੂਲ ਸੋਹਣੀ ਆ, ਵਜਨ ਵਟਾ ਪੂਰਾ ਝੋਟੀ ਦਾ। ਅੱਜ ਦੂਜਾ ਕਿ ਤੀਜਾ ਦਿਨ ਸੂਈ ਨੂੰ?
ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ।
ਬਾਕੀ ਥੋੜਾ ਜਿਹਾ ਸੰਧੂ ਸਾਹਿਬ ਥਣ ਜਿਹੜਾ ਹੁਣ ਕੱਢਦੀ ਆਉਂਦੀ ਆ, ਬਾਕੀ ਬੱਚਾ ਜੋ ਲਾਇਆ ਪਸਮੀ ਉਦੋਂ ਬਹੁਤ ਵਧੀਆ ਬਣ ਜਾਂਦਾ।
ਹਾਂ, ਇਸ ਤਰ੍ਹਾਂ ਥੋੜਾ ਪਸਮਾ ਤੋਂ ਪਹਿਲਾਂ ਜਿਵੇਂ ਥੋੜਾ ਥਣ ਛੋਟਾ ਵਿਖਾਉ ਵਿਖਾਈ ਜਾਂਦਾ।
ਮਗਰਲਾ ਥਣ ਹਾਂਜੀ ਮਗਰਲਾ ਥਣ ਐ ਮੁੱਠੀ ਵਾਲਾ ਬਣ ਜਾਂਦਾ ਜਦੋਂ ਆਪਾਂ ਗਾੜਲਾ ਥੋੜਾ ਜਿਹਾ ਐਵੇਂ ਆਖੀਏ ਛੋਟਾ ਰੱਖਦੀ, ਮਗਰਲਾ ਬਹੁਤ ਮੁੱਠੀ ਵਾਲਾ ਬਣਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਚਲ ਚੁਬਾਈਆਂ ਚੁਬੂਈਆਂ ਚ ਆਇਆ ਪਸ਼ੂ ਤੇ ਨਿਕਲ ਆਊਗਾ ਥਣ
ਹਾਂਜੀ ਅਜੇ ਦਿਨ ਹੀ ਤੀਜਾ ਦਿਨ ਆਵੇ, ਅਜੇ ਤੇ ਗਿੱਲਾ ਨਾੜੂਗਾ, ਕੋਈ ਉਹ ਨਹੀਂ ਵੀ ਆਪਾਂ ਆ ਇੱਧਰ ਦੀ ਆਣ ਕੇ ਵਿਖਾ ਦਿਓ ਨਾੜੂ ਵਿਖਾ ਦਿਓ।
ਬਿਲਕੁਲ। ਸੋ ਦੋਸਤੋ ਪਹਿਲਣ ਝੋਟੀ ਆ, ਕਈ ਚੁਬਾਈਆਂ ਚੁਬੂਈਆਂ ਲੱਗਣ ਤੋਂ ਬਾਅਦ ਥਣ ਨਿਕਲ ਕੇ ਸਾਹਮਣੇ ਆ ਜਾਊਗਾ। ਗਿੱਲੇ ਨਾੜੂ ਦੇ ਨਾਲ ਬੱਚਾ, ਕੱਟਾ ਮਗਰ ਆ, ਕਰੋ ਚੈੱਕ।
ਹਾਂਜੀ ਆ ਵੇਖ ਲਓ, ਅਜੇ ਤੇ ਗਿੱਲਾ ਹੀ।
ਲਓ ਜੀ ਦੂਜਾ ਅੱਜ ਦਿਨ ਵੀ ਦੂਜਾ ਹੀ ਹੈ ਨਾ।
ਹਾਂਜੀ
ਤੇ ਚਵਾਈਆਂ ਫਿਰ ਗਿੰਦਰ ਆਪਣੇ ਕੋਲ ਕਿੰਨੀਆਂ, ਇੱਕ ਹੋਈਆਂ ਕਿ ਦੋ ਹੋਈਆਂ ਆਪਣੇ ਇੱਥੇ ਘਰੇ ਆ ਕੇ?
ਨਹੀਂ, ਆਪਾਂ ਸੂਣ ਵਾਲੀ ਲਿਆਂਦੀ ਆ ਪ੍ਰੋਪਰ ਵੀਡੀਓ।
ਗੱਬਣ ਲਿਆਂਦੀ ਸੀ
ਹਾਂਜੀ, ਗੱਬਣ ਲਿਆਂਦੀ ਆ, ਜੇ ਸੂਈ ਆਪਣੇ ਘਰੇ ਆ, ਜੇਰ ਪ੍ਰੋਪਰ ਪਈ, ਉਹ ਵੀ ਵੀਡੀਓ ਹੈਗੀ ਆਪਣੇ ਕੋਲ।
ਆਪਣੇ ਕੋਲ, ਸੂਈ ਇੱਥੇ, ਸਾਰਾ ਡਾਟਾ ਹੈਗਾ।
ਹਾਂਜੀ
ਲਓ ਜੀ, ਪ੍ਰੋਪਰ ਜੇਰ ਜੂਰ ਪਈ ਦੀ ਵੀਡੀਓ ਆ, ਇੱਥੇ ਸੂਈ ਇੱਥੇ ਹੀ ਆਣ ਕੇ, ਠੀਕ ਆ।
ਤੇ ਹਾਂਜੀ ਹਾਂਜੀ ਆਪਣੇ ਘਰੇ
ਤੇ ਬਾਕੀ ਉਹ ਤੁਸੀਂ ਇੱਥੇ ਆਣ ਕੇ ਮੇਰਾ ਵੀਰ ਵੀਡੀਓ ਵੇਖ ਲਿਓ, ਜਿਹੜੇ ਭਰਾ ਨੇ ਵੀ ਸੌਦਾ ਕਰਨਾ। ਬਾਕੀ ਫੇਸ ਕੁਆਲਿਟੀ ਚੰਗੀ ਆ, ਛੋਟਾ ਸਿੰਗ ਆ ਤੇ ਉੱਪਰੋਂ ਥੋੜਾ ਗੁਲਾਈ ਦੇ ਵਿੱਚ ਘੁੰਮਿਆ, ਠੀਕ ਆ ਜੀ। ਥੋੜਾ ਜਿਹਾ ਉੱਚਾ ਖੁੱਲਾ ਵੀ ਕਹਿ ਸਕਦੇ ਆ। ਬਾਕੀ ਝੋਟੀ ਦੇ ਕੱਦ ਵਜਨ ਦੇ ਨਾਲ ਬੜਾ ਮੈਚ ਕਰਦਾ, ਪੂਰਾ ਮੇਲ ਖਾਂਦਾ, ਠੀਕ ਆ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਆ, ਥਣ ਵੇਖੋ, ਠੀਕ ਆ। ਤੇ ਗਿੰਦਰ ਬੌਲਾ ਕਿੰਨਾ ਕੁ ਹੋਊਗਾ ਘੱਟੋ ਘੱਟ ਇਹਦੇ ਥੱਲੇ?
ਹੁਣ ਭਾਜੀ ਬੌਲਾ ਇਹਦੇ ਥੱਲੇ ਪੰਜ ਛੇ ਕਿਲੋ ਹੋਊਗਾ ਤਕਰੀਬਨ।
ਪੰਜ ਛੇ ਕਿਲੋ।
ਹਾਂਜੀ,
ਲਓ ਜੀ, ਬਾਕੀ ਬੱਚੇ ਨੂੰ ਜਿਵੇਂ ਪਹਿਲਾਂ ਨਾ ਬਿਲਕੁਲ ਐ ਹੱਸ ਕੇ ਬਿਲਕੁਲ
ਇੱਕੋ ਮਿੰਟ ਹੀ ਆਪਾਂ ਬੱਚਾ ਲਾ ਕੇ ਪਹਿਲੋਂ ਵਿਖਾ ਦਿੰਨੇ, ਨਾਲੇ ਥਣ ਥੁਣ ਚੈੱਕ ਹੋ ਜਾਣਗੇ, ਫੇਰ ਹੀ ਤੋਰਦੇ।
ਆ। ਲਓ ਜੀ, ਸੋ ਬੱਚਾ ਲਾ ਦਿੰਦੇ ਆ ਦੋਸਤੋ ਨਾਲ ਦੀ ਨਾਲ। ਪਹਿਲਣ ਝੋਟੀ ਆ, ਕਈ ਵੀਰਾਂ ਦੇ ਮਨ ਦੇ ਵਿੱਚ ਇਹ ਨਾ ਹੋਵੇ ਵੀ ਪਹਿਲਣ ਪਸ਼ੂ ਆ, ਪਹਿਲਾ ਸੂਆ ਸੂਈ ਆ, ਕੋਈ ਔਲ ਉਲ ਨਾ ਕਰਦੀ ਹੋਵੇ ਕਿ ਨਾਲ ਹੀ ਬੱਚਾ ਲਾ ਕੇ ਤੇ ਦੋ ਦੋ ਤਾਂ ਚਾਰ ਚਾਰ ਧਾਰਾਂ ਮਾਰ ਦਾਂਗੇ। ਲਓ ਵੀ ਦੋਸਤੋ, ਫਿਲਹਾਲ ਹੁਣ ਜਿਹੜਾ ਮੌਕੇ ਦੀ ਸਿਚੁਏਸ਼ਨ ਆ ਉਹ ਤੁਹਾਨੂੰ ਆਪਾਂ ਨੋਟ ਕਰਵਾਤੀ ਆ, ਠੀਕ ਆ। ਸੋ ਪਹਿਲਣ ਝੋਟੀ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਲੰਬਾ ਤੋਰ ਕੇ ਦਿਖਾਉਣੇ ਆ। ਦੁੱਧ ਮੇਰਾ ਵੀਰ ਕੋਈ ਪੰਜ ਛੇ ਛੇ ਕਿਲੋ ਤੋਂ ਸਟਾਰਟਿੰਗ ਹੋਈ ਆ।
ਹਾਂਜੀ, ਬੌਲੀ ਅਜੇ ਨਹੀਂ ਗਾ ਜੀ, ਬਾਕੀ ਅਜੇ ਤੇ ਬੌਲੀ ਬਣਦੀ।
ਆ ਆ ਬੌਲੀ ਬਣਦੀ ਹੈ ਜੀ, ਅਜੇ ਸੂਈ ਅੱਜ ਦੂਜਾ ਕੁ ਦਿਨ ਹੀ ਆ ਲਗਭਗ ਆ।
ਦੂਜਾ ਦੂਜਾ ਦਿਨ ਆ ਅੱਜ, ਮਤਲਬ ਲਾ ਲਓ
ਸੋ ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਸੋਹਣੀ ਆ ਝੋਟੀ, ਲਵੀ ਆ, ਠੀਕ ਆ ਜੀ। ਤੇ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ ਆਪਾਂ, ਚੌਕੀ ਚਾਰ ਦੰਦ ਪਿਓਰ ਚੌਕ ਦੇ ਬਰਾਬਰ ਆ ਤੇ ਛੇ ਕੰਨੀ ਵਾਲੇ ਅਜੇ ਖੜੇ ਆ ਦੰਦ, ਦੋ ਦੋਵੇਂ ਸਾਈਡਾਂ ਦੋਵੇਂ ਦੋਵੇਂ ਜਿਹੜੇ ਦੰਦ ਅਜੇ ਖੜੇ ਆ, ਠੀਕ ਆ। ਸੋ ਵੇਲ ਬੂਲ ਵੀ ਸੋਹਣੀ ਆ ਝੋਟੀ ਦੀ, ਸੋ ਕੱਦ ਕੁੱਦ ਦੀ ਚੰਗੀ ਆ, ਠੀਕ ਆ।
ਬੱਚੇ ਦੇ ਤਾਂ ਬਹੁਤ ਜਾਂਦੀ ਹੈ।
ਅਸਲ 'ਚ ਝੋਟੀਆਂ ਜਿਹੜੀਆਂ ਤੋਂ ਕਿਸਾਨ ਵੀਰ ਉਹ ਦੂਜੇ ਸੂਬੇ ਤੀਜੇ ਸੂਬੇ ਜਾ ਕੇ ਬਣਦੀਆਂ, ਠੀਕ ਆ ਜੀ, ਜਿੱਦਾਂ ਆਪਾਂ ਮਰਜ਼ੀ ਗੱਲ ਕਰ ਲਈਏ। ਸੋ ਦੂਜੇ ਤੀਜੇ ਸੂਬੇ ਪਸ਼ੂ ਜਾ ਕੇ ਬਣਦਾ ਅਸਲ 'ਚ। ਸੋ ਪਹਿਲਾਂ ਝੋਟੀ ਆ ਵੀਰ ਗਿੰਦਰ ਦੇ ਕੋਲ ਆ, ਕੋਈ ਗੱਲ ਨਹੀਂ।
ਕੱਢ ਦਈਏ ਸੰਧੂ ਸਾਹਿਬ ਹੋਰ ਇੱਕ ਵਾਰ ਗੱਲ ਕੱਢ ਦੇਖ ਲਓ। ਆ ਜਾ ਆ ਜਾ, ਉਹ ਝੱਬੂ ਹੋਣੀ ਪਾਇਆ ਨਾ ਇਹਨੂੰ।
ਹਾਂਜੀ ਲਿਓ ਜੀ, ਘੁਮਾ ਲਿਓ।
ਬਾਕੀ ਸੰਧੂ ਸਾਹਿਬ ਜੇ ਥਣ ਮੁੱਠੀ ਵਾਲਾ ਲੱਗਾ ਹੁੰਦਾ ਤੇ ਕੱਟੀ ਜਿੱਧਰ ਨੂੰ ਮਰਜ਼ੀ ਵੇਚ ਲੈਂਦੇ, ਆਹ ਗੱਲ ਆ।
ਆ ਬਿਲਕੁਲ ਬਿਲਕੁਲ ਜੀ। ਉਹ ਚਲੋ ਨੈਚੁਰਲੀ ਕੁਦਰਤੀ ਹੈ ਜੀ।
ਹਾਂਜੀ ਹਾਂਜੀ
ਇਹ ਚਵਾਈਆਂ ਚਬੂਈਆਂ ਚ ਆਪਾਂ ਤਾਂ ਹੀ ਜ਼ਿਕਰ ਕਰਦੇ ਵੀ ਜਿਹੜੇ ਵੀਰ ਚਲੋ ਪਾਰਕੂ ਸਿਆਣੇ ਆ, ਚਵਾਈਆਂ ਲੱਗਣ ਤੋਂ ਬਾਅਦ ਉਹ ਆ ਹੀ ਜਾਊਗਾ ਹੌਲੀ ਹੌਲੀ ਤੇ ਸ਼ੇਪ ਬਣ ਜਾਊਗੀ ਥਣ ਤੇ।
ਹਾਂਜੀ ਹਾਂਜੀ ਦਵਾਈਆਂ ਦੇ ਨਾਲ ਬਾਕੀ ਬਹੁਤ ਬਣ ਜੂ ਥਣ।
ਇਹ ਗਿੰਦਰ ਦੇ ਦਾਂਗੇ ਕਿੰਨੇ ਦੀ?
ਇਹ ਸੰਧੂ ਸਾਹਿਬ ਜੇ ਤੇ ਉਹ ਗੱਲ ਆਉਂਦੀ ਆ ਵੀ ਜੇ ਤੇ ਥਣ ਹੋ ਜਾਂਦਾ ਜਿਸ ਤਰ੍ਹਾਂ ਮੁੱਠੀ ਵਾਲਾ ਬਣਦਾ, ਫਿਰ ਤੇ ਭਾਵੇਂ ਲੱਖ ਦੀ ਵੇਚ ਦਿੰਦੇ ਕੱਟੀ।
ਆ ਆ ਆ ਨਹੀਂ, ਹੁਣ ਆਪਾਂ ਗੱਲ ਕਰੀਏ, ਚਲੋ ਜੋ ਹੈਗਾ ਉਹ ਤਾਂ ਹੈਗਾ ਹੀ ਹੈਗਾ। ਹੁਣ ਥੱਲੇ ਅਸੀਂ ਸਹੀ ਸਹੀ ਇੱਕ ਗੱਲ ਕਰਦੇ ਵੀ ਜਿਹੜੀ ਬਲਕਿ ਪਹਿਲਾਂ ਦੂਜੇ ਫੋਨਾਂ ਦੇ ਉੱਪਰ ਹੀ ਵੀਰ ਜਿਹੜੇ ਸੌਦਾ ਕਰਕੇ ਆਓ ਗਏ ਤੇ ਅਠੱਤਰ ਦੀ ਹੋਰ ਲਾ ਦੇ ਮੈਂ ਨਾ ਜਾਣ ਦੇ, ਔਖਾ ਹੁੰਦਾ।
ਹੁਣ ਅੱਸੀ ਦੀ ਦੇ ਦਈਏ ਨਾ ਜੀ। ਦੋ ਹਜ਼ਾਰ ਰੁਪਈਆ ਛੱਡ ਦਾਂਗੇ। ਹਾਂਜੀ, ਹੋਰ ਮੈਂ ਮੁੜ ਕੇ ਔਖਾ ਹੁੰਦਾ ਜੀ। ਹਾਂ ਹਾਂਜੀ,
ਇਹ ਲੱਭਣੀ ਜੇ ਰੋਟੀ ਲੱਭਣੀ ਚਾਹੀਦੀ ਤੈਨੂੰ ਅੱਗੇ ਗਾਂ ਅਗਲੇ ਵੀਰ ਨੂੰ ਵੀ ਮੰਨ ਲਾ ਵੀ ਕੋਈ ਭਾਅ ਪੜਤੇ 'ਚ ਲੱਗੇ।
ਨਹੀਂ ਕੋਈ ਚੱਕਰ ਹੀ ਨਹੀਂ ਆ। ਬਾਕੀ ਦੁੱਧ ਵੀ ਕੱਟੀ ਵਧੀਆ ਕੱਢੂਗੀ, ਦੁੱਧ ਵਾਲੀ ਆ ਕੱਟੀ, ਕਰਤੂਤ ਵਾਲੀ ਦਾ ਪਤਾ ਲੱਗ ਜਾਂਦਾ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਕੋਈ ਡਰਾਕਲ ਛਡਾਕਲ ਜਿੰਨੀ ਉਹ ਆਪਾਂ ਤਾਂ ਹੀ ਬੱਚਾ ਛਡਾ ਕੇ ਜਿਹੜੀ ਤੁਹਾਨੂੰ ਦਿਖਾਤੀ ਆ, ਅਠੱਤਰ ਹਜ਼ਾਰ ਦੀ ਮਿਲ ਜੂਗੀ।
ਹਾਂ ਹਾਂ,
ਸੋ ਪਸੰਦ ਆਊਗੀ।
ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਮਾਣ ਆਪਾਂ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ। ਅਗਲੀ ਮੱਝ ਜਿਹੜੀ ਆਪਣੀ ਇਹ ਦਿਖਾਈਏ ਆਪਾਂ। ਇਹ ਮੱਝ ਦਾ ਕੀ ਵੇਰਵਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਜੀ,
ਅੱਛਾ, ਦੂਜਾ ਸੂਆ।
ਤੇ ਬਾਕੀ ਗੱਭਣ ਆ, ਦੋ ਚਾਰ ਦਿਨ ਹੀ ਲੈਂਦੀ ਆ।
ਹਾਂ ਠੀਕ ਹੈ।
ਹਾਂਜੀ,
ਲਓ ਵੀ ਗੱਬਣ ਦੋਸਤੋ, ਇਹ ਵੀ ਤਿਆਰੀ ਵਾਲੀ ਆ, ਦੂਜਾ ਸੂਆ ਦੱਸ ਰਿਹਾ ਵੀਰ ਵੀ ਦੂਜਾ ਸੂਆ ਸੂਣੀ ਆ ਤੇ ਬਾਹਰ ਕੱਢ ਕੇ ਦਿਖਾਉਣੇ ਆ।
ਬਾਹਰ ਉੱਥੇ ਕੱਢ ਦਿੰਦੇ ਨੇ, ਕੋਈ ਨਹੀਂ
ਠੀਕ ਆ ਜੀ। ਮੱਝ ਜਿਹੜੀ ਝੋਟੀ ਹੈ ਵੱਡੇ ਕੱਦ ਬੁੱਤ ਵਿੱਚ, ਕਾਠੀ ਕੂਠੀ ਤੁਸੀਂ ਕਰੋ ਚੈੱਕ, ਫੁੱਲ ਵੱਡੇ ਕੱਦ ਕਾਠ ਵਿੱਚ ਆ ਤੇ ਜਮੀ ਪਲੀ ਵੀ ਪੂਰੀ ਆ।
ਥੋੜਾ ਨਾ ਓਲੇ ਜਿਹੀ ਹੋ ਗਈ।
ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ ਆ। ਲੈ ਜੂ ਹਫਤਾ ਖੰਡ ਜੇ।
ਹੋ ਸਕਦਾ ਸੰਧੂ ਸਾਹਿਬ ਲੈ ਹੀ ਜਾਵੇ, ਅਜੇ ਤਿੱਪੀ ਗਿਆ ਤੇ ਅੱਜ ਹੀ ਆਈ ਆਪਣੇ ਕੋਲ, ਸ਼ਾਇਦ ਹੀ ਅਜੇ ਆਉਂਦਾ।
ਆ ਠੀਕ ਆ, ਤਿੱਪਣ ਸ਼ਾਇਦ ਹੀ ਆਉਂਦਾ।
ਹਾਂਜੀ, ਤੇ ਟਿੱਪਣ ਤੁੱਪਣ ਬਹੁਤ ਪੋਲੀ
ਠੀਕ ਆ ਜੀ। ਸੋ ਢਾਂਚਾ ਢੂੰਚਾ ਜਿਹੜਾ ਦੋਸਤੋ ਝੋਟੀ ਦਾ ਤੁਸੀਂ ਚੈੱਕ ਕਰੋ, ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਇੱਕ ਸਿੰਗ ਤਾਂ ਮੈਂ ਤੁਹਾਨੂੰ ਨੋਟ ਕਰਾ ਦੇਣਾ, ਕਿੱਧਰ ਵਿਖਾ ਦੀ ਮਾੜਾ ਜਿਹਾ ਵੀਰਾਂ ਨੂੰ। ਇੱਕ ਸਿੰਗ ਤਾਂ ਜਿਹੜਾ ਦੋਸਤੋ ਖੋਲ ਜਿਹਾ ਲੱਥਾ, ਠੀਕ ਆ ਜੀ, ਖੋਖ ਲੱਥਾ।
ਆਹ ਲੱਥਾ ਜੀ।
ਇੱਕ ਸਿੰਗ ਪੂਰਾ ਪਰਲੇ ਪਾਸਿਓਂ ਗੁਲਾਈ ਦੇ ਵਿੱਚ ਆ, ਠੀਕ ਆ। ਸੋ ਬਾਕੀ ਕੱਦ ਵਜਨ ਪੂਰਾ, ਥੱਲਿਓਂ ਜਿਹੜਾ ਦੋਸਤੋ ਗੁਲੀ ਗਾਲੀ ਜਿਹੜੀ ਉਹ ਪੂਰੀ ਆ, ਉੱਪਰੋਂ ਕੈਪ ਕਿਤੇ ਲੱਥ ਗਿਆ ਕਿਤੇ, ਠੀਕ ਆ ਜੀ, ਉਹ ਤੁਸੀਂ ਨੋਟ ਕਰ ਲਿਓ। ਬਾਕੀ ਕੱਦ ਕਾਠ ਵਾਲੀ ਆ, ਥੱਲੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਆ। ਹਫਤਾ ਲੈ ਜੇ, ਛੇ ਦਿਨ ਲੈ ਜੇ, ਸਮਾਂ ਹਜੇ ਇੰਨਾ ਕੁ ਲੈਂਦੀ ਆ ਤੇ ਹੈ ਵੀ ਬਿਲਕੁਲ ਬਲੈਕ ਹੀ ਆ। ਕੁਝ ਕੁ ਮਗਰ ਜਿਹੜੇ ਪੂਛ ਦੇ ਵਾਲ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਹੀ ਆ। ਨਿੱਗਰ ਪਿੱਠ ਪੁੜੇ ਦੇ ਵਿੱਚ, ਸੋ ਨਿੱਗਰ ਲੇਵਾ ਬਿਲਕੁਲ।
ਬਾਕੀ ਸੰਧੂ ਸਾਹਿਬ ਠੰਡੀ ਠੁੰਡੀ ਬਹੁਤ ਜ਼ਿਆਦੀ ਇੰਨਾ ਵਾ ਵੀ ਦੁੱਧ ਸੋਲਾਂ ਪੰਦਰਾਂ ਸੋਲਾਂ ਕਿਲੋ ਉਹਨਾਂ ਦੱਸਿਆ ਵਾ ਵੀ ਚਵਾਊਗੀ।
ਹਾਂ ਹੂੰ ਹੂੰ ਹੂੰ
ਆ ਪਹਿਲੇ ਸੂਏ ਉਹਨਾਂ ਦੱਸਿਆ ਵਾ ਵੀ ਸਾਢੇ ਤੇਰਾਂ ਚੌਦਾਂ, ਸਾਢੇ ਤੇਰਾਂ ਚੌਦਾਂ ਇੰਨਾ ਦਿੱਤਾ।
ਵੀ ਚਵਾ ਗਈ ਸੀ ਪਹਿਲੇ ਪਹਿਲੇ ਸੂਬੇ।
ਹਾਂਜੀ, ਪਹਿਲੇ ਸੂਏ।
ਹਾਂ
ਹੁਣ ਆਪਾਂ ਜ਼ਿਆਦਾ ਨਹੀਂ, ਚਲੋ ਸੋਲਾਂ ਕੁ ਤੇ ਚਵਾ ਹੀ ਜਾਣਾ ਇਹਨੇ, ਪੰਦਰਾਂ ਸੋਲਾਂ ਤੇ ਚਵਾਊਗੀ।
ਹੂੰ ਹੂੰ
ਟਿੱਪਣ ਬਹੁਤ ਮੋਗੇ ਨੂੰ ਆਈ ਹਟੋ।
ਹੂੰ ਠੀਕ ਆ ਜੀ, ਓਕੇ ਓਕੇ।
ਹਾਂਜੀ,
ਲਓ ਜੀ, ਸੋ ਫੁੱਲ ਹੈਵੀ ਬਾਡੀ weight, ਪੂਰੇ ਵਜਨ ਲੋਡ ਦੇ ਵਿੱਚ, ਠੀਕ ਆ ਜੀ। ਸੋ ਚੰਗੀ ਜੰਮੀ ਪਲੀ ਪੂਰੇ ਵਜਨ ਲੋਡ ਦੇ ਵਿੱਚ ਇਹ ਜਿਹੜੀ ਦੋਸਤੋ ਝੋਟੀ ਵਿਕਾਊ ਆ।
ਵਿਖਾ ਦਿਓ ਸੰਧੂ ਸਾਹਿਬ।
ਸੋ ਥਣ ਲੇਵੇ ਦੀ ਵੀ ਪੂਰੀ ਸਫਾਈ ਆ। ਆ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ ਆਪਾਂ, ਕਰੋ ਚੈੱਕ। ਸੋ ਅੱਗੋਂ ਪਿੱਛੋਂ ਸੱਜੇ ਖੱਬੇ ਪੂਰੀ ਤਸੱਲੀ ਨਾਲ ਦੇਖੋ।
ਇਹਨੂੰ ਇੱਕ ਦਿਨ
ਆਹ ਦੇਖੋ ਜੀ, ਠੀਕ ਆ। ਸੋ ਹੈ ਤਿਆਰੀ ਵਾਲੀ ਆ, ਬਾਕੀ ਦਿਨ ਕਰਮ ਵਾਲੀ ਜਿਵੇਂ ਜੰਮੀ ਪਲੀ ਆ, ਲੈ ਜੇ ਦੋ ਲੈ ਜੇ, ਪੰਜ ਲੈ ਜੇ, ਸੱਤ ਲੈ ਜੇ, ਦਿਨ ਹਜੇ ਲੈ ਜਾਓ ਖੁੱਲੇ ਡੁੱਲੇ, ਬਣੂਗੀ ਪੂਰਾ।
ਸੰਧੂ ਸਾਹਿਬ ਇਸ ਤਰ੍ਹਾਂ ਦੀ ਬਣੂਗੀ ਭਾਵੇਂ ਪੈਰ ਰੱਖ ਕੇ ਬੰਦਾ ਉੱਪਰ ਪਾਈ ਜਾ।
ਹਾਂ ਠੀਕ ਆ। ਤੇ ਚੰਗੇ ਥਣ ਭਾਂਡੇ ਦੀ ਆ ਕਿ ਪੂਰੀ ਡਬਲ ਮੱਝ ਆ, ਕੋਈ ਛੋਟੀ ਤਾਂ ਹੈ ਨਹੀਂ, ਪੂਰੇ ਵੱਡੇ ਕੱਦ ਬੁੱਤ ਵਿੱਚ।
ਹਾਂਜੀ ਹੂੰ ਹੂੰ
ਇਹ ਗਿੰਦਰ ਕਿੰਨੇ ਦੀ ਹੋਊਗੀ? ਹਾਂ ਨਾ ਆਪਣੇ ਵੀਰਾਂ ਦੇ ਲਈ ਕਿੱਥੋਂ ਤੱਕ ਦੇ ਦਈਏ?
ਇਹ ਸੰਧੂ ਸਾਹਿਬ ਆਪਾਂ ਉਦਾਂ ਦੇ ਜੋ ਮਰਜ਼ੀ ਮੁੱਲ ਕਰੀ ਜਾਈਏ, ਭਾਵੇਂ ਇੱਕ ਪੈਂਤੀ ਕਰੀ ਜਾਈਏ, ਚਾਲੀ ਕਰੀ ਜਾਈਏ, ਹਾਂ ਨਾ ਹੀ ਸਵਾ ਲੱਖ ਦੀ ਇੱਕ ਪੱਚੀ ਦੇ ਦਾਂਗੇ।
ਆ ਠੀਕ ਹੈ ਜੀ, ਇੱਕ ਪੰਜੀ ਦੀ ਜੈਸਨ ਹੋਈ ਆ।
ਹਾਂਜੀ,
ਬਾਕੀ ਕਰਦੇ ਜੋ ਛੋਟ ਛੱਪਾ ਹੈ
ਉਹ ਤੇ ਚਲੋ ਮੌਕੇ ਤੇ ਸੂਟ ਸੱਪਾ ਕਰਾਂਗੇ ਜ਼ਰੂਰ।
ਆ, ਕਰਿਓ ਜੇ ਜਿੰਨਾ ਵੀ ਹੋ ਸਕਦਾ ਖੁੱਲਾ ਡੁੱਲਾ।
ਹਾਂਜੀ ਹਾਂਜੀ
ਲਓ ਵੀ ਇੱਕ ਪੰਜੀ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ ਤੇ ਚੰਗੀ ਜੰਮੀ ਪਲੀ ਆ। ਬਾਕੀ ਪਿਛਲੇ ਸੂਬੇ ਦਾ ਮਿਲਕ ਵੀ ਤੁਹਾਨੂੰ ਦੱਸ ਦਿੱਤਾ ਜਿੰਨਾ ਕੁ ਚਵਾਇਆ ਇਹਨੇ, ਹੁਣ ਦੂਜਾ ਸੂਬਾ ਇਹਨੇ ਕਰਮ ਵਾਲੀ ਨੇ ਸੂਣਾ।
ਹਾਂਜੀ।
ਬਾਕੀ ਮੂੰਹ ਮੱਥੇ ਦੀ ਚੰਗੀ ਹੈ, ਠੀਕ ਹੈ।
ਡੰਗਰ ਤੁਹਾਨੂੰ ਪਤਾ ਦੂਜੇ ਸੂਏ ਤੇ ਆਮ ਹੀ ਵਧਣਾ, ਦੂਜੇ ਤੀਜੇ ਸੂਏ ਬਣਦਾ ਜਾ ਕੇ।
ਠੀਕ ਹੈ ਜੀ,
ਹਾਂਜੀ, ਬਾਕੀ ਜਿਹੜੀ ਕਰਤੂਤ ਵਾਲੀ ਆ, ਮੈਂ ਉਹਨੇ ਦੁੱਧ ਕੱਢਣਾ ਹੀ ਕੱਢਣਾ, ਅਜੇ ਤੇ ਲੈ ਜੂ ਅੱਠ ਦਿਨ ਵੀ ਖੜ ਸਕਦੀ ਹੈ ਜੀ ਉਦਾਂ।
ਬਿਲਕੁਲ ਜੀ ਬਿਲਕੁਲ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਅਗਾੜੀ ਪਿਛਾੜੀ ਬਹੁਤ ਚੰਗੀ ਮੈਂ। ਹਾਂਜੀ,
ਸੋ ਅੱਗੋਂ ਪਿੱਛੋਂ ਪੂਰੀ ਬਰਾਬਰ ਆ, ਜਿੰਨੀ ਗਾਂਹ ਨੂੰ ਤੇ ਉਨੀ ਪਿਛਾਂਹ ਨੂੰ। ਕੋਈ ਇਹ ਨਹੀਂ ਹੈਗਾ ਗਾ ਵੀ ਪਸ਼ੂ ਧੱਕ ਗਾਂਹ ਨੂੰ ਰੱਖੂਗਾ, ਜਿੰਨੀ ਅੱਗੇ ਨੂੰ ਬਣੂਗੀ ਉਨੀ ਪਿੱਛੇ ਨੂੰ।
ਅਗਾੜੀ ਵੀ ਚੰਗੀ ਨਿਕਲੂਗੀ।
ਹਾਂ, ਸੋ ਪੂਰੀ ਡਬਲ ਮੱਝ, ਸੋ ਚੰਗੀ ਆ, ਠੀਕ ਹੈ ਜੀ। ਥਣ ਭਾਂਡੇ ਦੀ ਪੂਰੀ ਖਬਰਦਾਰ। ਸੋ ਬਾਕੀ ਇੱਕ ਪੰਜੀ ਦੇ ਵਿੱਚੋਂ ਮਾਨਤਾਨ। ਲੈ ਵੀ ਕਿੱਧਰ ਇਹ ਨਾਗਸੀ ਦੋ ਅੱਜ ਆਪਣੇ ਆਪਣੇ ਤਿੰਨ ਟੋਟਲ ਆਪਣੇ ਕੋਲ।
ਹਾਂਜੀ,
ਤੇ ਨੰਬਰ ਕਰ ਦਿਓ ਸਾਂਝੇ ਇੱਕ ਆਪਣੇ।
ਪਚਾਨਵੇਂ ਨੌ ਪੱਚੀ
ਆਹ
ਚੌਂਹਠ ਪੰਜ ਤਰੇਹਠ।
ਠੀਕ ਹੈ ਜੀ, ਇੱਕੋ ਨੰਬਰ ਹੀ ਹੈ ਨਾ?
ਹਾਂਜੀ ਹਾਂਜੀ, ਇੱਕੋ ਨੰਬਰ ਜੀ।
ਠੀਕ ਹੈ ਜੀ। ਤਾਂ ਦੋਸਤੋ ਇਹ ਸਨ ਵੀਰ ਗਿੰਦਰ, ਪਿੰਡ ਚੋਹਲਾ ਸਾਹਿਬ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਸਰਹਾਲੀ ਤੋਂ ਵੀ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਹਰੀਕੇ ਪੱਤਨ ਤੋਂ ਵੀ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਹਲਾ ਸਾਹਿਬ ਦੀ। ਆਓ ਆਪਣੀ ਇੱਥੇ ਆਣ ਕੇ ਦੋਸਤੋ ਤੁਸੀਂ ਨਰਕ ਪਰਖਾ ਤਸੱਲੀ ਕਰੋ। ਪਸ਼ੂ ਇਸੇ ਤਰ੍ਹਾਂ ਕੋਈ ਦੋ ਚਾਰ ਨਾਗ ਇਸ ਕਿੱਲੇ ਦੇ ਉੱਪਰ ਮੌਜੂਦ ਹੁੰਦੇ ਆ, ਆਉਂਦੇ ਰਹਿੰਦੇ ਪਸ਼ੂ, ਠੀਕ ਆ ਜੀ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਤੇ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।